ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਿਮਾਗ ਦੇ ਵਿੱਚ ਗੱਲ ਪਾਣੀ ਦੀ ਆਉਂਦੀ ਆ ਜਾਂ ਪਾਣੀ ਬਾਰੇ ਆਪਾਂ ਸੋਚਦੇ ਆ, ਤਾਂ ਯਕਦਮ ਖਿਆਲ ਆਉਂਦਾ ਬੰਦੇ ਦੇ ਮਨ 'ਚ ਕਿ ਪਾਣੀ ਹੈ ਤਾਂ ਜੀਵਨ ਆ। ਜਿਹੜੀ ਵੀ ਸੱਭਿਅਤਾ ਹੋਂਦ 'ਚ ਆਈ, ਉੱਥੇ ਵਿਕਸੀ, ਉੱਥੇ ਵੱਡੀ ਹੋਈ, ਪਲੀ, ਅੱਗੇ ਫੈਲੀ, ਉਹ ਪਾਣੀ ਦੇ ਉੱਤੇ ਹੀ ਸੱਭਿਅਤਾਵਾਂ ਜਿਉਂਦੀਆਂ ਨੇ। ਜੇ ਸਾਡੇ ਵੱਡ ਵਡੇਰੇ ਕਦੇ ਬਹੁਤ ਲੰਮਾ ਸਮਾਂ ਪਹਿਲਾਂ ਉੱਠ ਕੇ ਆਏ ਦੂਰ ਦੁਰੇਡੇ ਤੋਂ, ਤਾਂ ਪਾਣੀ ਦੇ ਉੱਤੇ ਆ ਕੇ ਡੇਰੇ ਲਾਏ, ਜਿੱਥੇ ਪੰਜ ਦਰਿਆ ਵਗਦੇ ਸੀ। ਸੋ ਪਾਣੀ ਦੀ ਆਪਾਂ ਅੱਜ ਗੱਲ ਕਰ ਰਹੇ ਹਾਂ, ਮਤਲਬ ਲੇਟ ਆ ਆਪਾਂ, ਬਹੁਤ ਜ਼ਿਆਦਾ ਲੇਟ ਆ। ਪਾਣੀਆਂ ਦੇ ਉੱਤੇ ਅੱਜ ਤੋਂ ਵੀਹ ਸਾਲ, ਤੀਹ ਸਾਲ ਪਹਿਲਾਂ ਗੱਲ ਚੱਲਣੀ ਚਾਹੀਦੀ ਸੀ ਪੰਜਾਬ ਦੇ ਪਾਣੀਆਂ। ਜਿਵੇਂ ਆਪਾਂ ਇੱਕ ਫਿਕਰ ਅੱਜ, ਇੱਕ ਚਿੰਤਾ ਜ਼ਾਹਰ ਕਰ ਰਹੇ ਹਾਂ ਕਿ ਪੰਜਾਬ ਕੋਲੇ ਧਰਤੀ ਹੇਠਾਂ ਅਠਾਰਾਂ ਵੀਹ ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਪਾਣੀ ਮੁੱਕ ਰਿਹਾ, ਧਰਤੀ ਸੁੱਕ ਰਹੀ, ਬੰਜਰ ਹੋਣ ਵੱਲ ਵੱਧ ਰਹੀ ਹੈ। ਜਿਹੜਾ ਸਾਡੇ ਕੋਲ ਦਰਿਆਵਾਂ ਦਾ ਪਾਣੀ ਬਚਿਆ, ਉਹ ਪਾਣੀ ਆਪਣਾ ਜ਼ਹਿਰਾਂ ਪਾ ਕੇ ਪਲੀਤ ਕਰ ਰਹੇ ਨੇ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਛੇ ਮਹੀਨਿਆਂ ਦੇ ਬੱਚੇ ਦੀ ਕਿਡਨੀ ਉੱਡੀ ਜਾਂਦੀ ਹੈ। ਹੈਰਾਨੀਜਨਕ ਜਿਹੜੇ ਅੰਕੜੇ ਸਾਹਮਣੇ ਆਏ ਆ, ਏਮਜ ਹਸਪਤਾਲ ਦੇ ਬਠਿੰਡਿਆਂ ਨੇ ਜਿਹੜੀ ਰਿਪੋਰਟ ਦਿੱਤੀ ਆ, ਉਹ ਕਹਿੰਦੇ ਵੀ ਸਭ ਤੋਂ ਜ਼ਿਆਦਾ ਕੈਂਸਰ ਜਿਹੜਾ ਸਾਡੇ ਜਵਾਕਾਂ ਨੂੰ ਹੋ ਰਿਹਾ। ਉਹ ਕਹਿੰਦੇ ਜਿਹੜੇ ਤੁਹਾਡੇ ਆਉਣ ਵਾਲੇ ਸਮੇਂ ਜਵਾਕ ਪੈਦਾ ਹੋਣਗੇ, ਖਾਸ ਤੌਰ ਤੇ ਆਪਣੇ ਆ ਮਾਲਵੇ ਦੇ ਏਰੀਏ ਦੇ, ਇਸ ਖਿੱਤੇ ਦੇ, ਕੋਈ ਵੀ ਜਵਾਕ ਤੁਹਾਡਾ ਬਿਨਾਂ ਕੈਂਸਰ ਤੋਂ ਜਾਂ ਬਿਨਾਂ ਕਿਸੇ ਹੋਰ ਬਿਮਾਰੀ ਤੋਂ ਰਹਿਤ ਨਹੀਂ ਹੋਣਾ। ਚਾਹੇ ਉਹਨੂੰ ਕਾਲਾ ਪੀਲੀਆ ਹੋਵੇ, ਚਾਹੇ ਕੈਂਸਰ ਹੋਵੇ, ਹਰ ਤੁਹਾਡੇ ਜੰਮਦੇ ਜਵਾਕ ਨੂੰ ਇਹ ਬਿਮਾਰੀ ਲੱਗੀ ਹੋਊਗੀ। ਉਹ ਕਿਹਦੀ ਦੇਣ ਆ? ਉਹ ਪਾਣੀ ਆ। ਆਪਾਂ ਅੱਜ ਫਿਰੋਜ਼ਪੁਰ ਬੈਠੇ ਆ। ਫਿਰੋਜ਼ਪੁਰ ਵਾਲੇ ਤੁਸੀਂ ਸਭ ਤੋਂ ਜ਼ਿਆਦਾ ਪੀੜਤ ਹੋ। ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ, ਲੁਧਿਆਣਾ, ਜਿਹੜੇ ਸਤਲੁਜ ਦੇ ਉੱਤੇ ਵਸੇ ਪਿੰਡ ਨੇ, ਸ਼ਹਿਰ ਨੇ, ਉਹਨਾਂ ਨਹਿਰਾਂ ਦੇ ਤੁਸੀਂ ਰਹਿੰਦੇ ਹੋ, ਉਹਨਾਂ ਨਹਿਰਾਂ ਦੇ ਆਲੇ ਦੁਆਲੇ ਤੁਹਾਡੇ ਪਿੰਡ ਨੇ, ਖੇਤ ਨੇ। ਤੁਸੀਂ ਇਹ ਪਾਣੀ ਪੀਂਦੇ ਵੀ ਹੋ ਤੇ ਇਹ ਪਾਣੀ ਤੁਸੀਂ ਖੇਤਾਂ ਦੇ ਵਿੱਚ ਜ਼ਮੀਨਾਂ ਨੂੰ ਵੀ ਲਾਉਂਦੇ ਆ ਤੇ ਅਨਾਜ ਪੈਦਾ ਕਰਦੇ ਆ, ਤੇ ਉਹ ਅਨਾਜ ਵੀ ਤੁਹਾਨੂੰ ਕੈਂਸਰ ਦੇ ਰਿਹਾ। ਸੋ ਇਸ ਲਈ ਇਹ ਪੰਦਰਾਂ ਸਤੰਬਰ ਤੇ ਪੰਦਰਾਂ ਅਗਸਤ ਦੋ ਤਰੀਕਾਂ ਰੱਖੀਆਂ। ਪੰਦਰਾਂ ਅਗਸਤ ਨੂੰ ਵੱਡਾ ਮਾਰਚ ਰੱਖਿਆ ਗਿਆ ਲੁਧਿਆਣੇ 'ਚ।
ਤੇ ਪੰਦਰਾਂ ਸਤੰਬਰ ਨੂੰ ਆਪਣਾ ਐਲਾਨ ਕੀਤਾ ਹੋਇਆ ਵੀ ਜੇ ਨਾ ਸਰਕਾਰ ਨੇ ਹੱਲ ਕੀਤਾ ਤਾਂ ਹਰ ਹਾਲ ਦੇ ਵਿੱਚ ਬੁੱਢੇ ਦਰਿਆ 'ਚ ਬੰਨ੍ਹ ਮਾਰਾਂਗੇ। ਹੁਣ ਬੰਨ੍ਹ ਇਹ ਤਾਂ ਹੈ ਨਹੀਂ ਵੀ ਉੱਥੇ ਕੋਈ ਪੰਜ ਸੱਤ ਸੌ ਬੰਦਾ ਉੱਠ ਕੇ ਮਾਰ ਦੂਗਾ। ਬੰਨ੍ਹ ਤਾਂ ਸਾਰਾ ਪੰਜਾਬ ਉੱਠੂਗਾ, ਘੱਟੋ ਘੱਟ ਵੀਹ ਪੰਜਾਹ ਹਜ਼ਾਰ ਬੰਦਾ ਉੱਥੇ ਇਕੱਠਾ ਹੋਊਗਾ, ਬੰਨ੍ਹ ਤਾਂ ਜਾ ਕੇ ਵੱਜਣਾ। ਉਹਦੇ ਲਈ ਅਸੀਂ ਲਾਮਬੰਦੀ ਕਰਨ ਲਈ ਅੱਜ ਫਿਰੋਜ਼ਪੁਰ, ਇਦੋਂ ਅੱਗੇ ਇੱਕ ਵਜੇ ਚੱਲੇ ਹਾਂ ਫਰੀਦਕੋਟ ਤੇ ਚਾਰ ਵਜੇ ਅਸੀਂ ਮੋਗੇ, ਸਾਰੇ ਪੰਜਾਬ ਕੋਲੇ ਜਾ ਰਹੇ ਹਾਂ। ਇਹ ਮਸਲਾ ਇਕੱਲਾ ਇਹ ਨਹੀਂ ਵੀ ਜਿਹੜਾ ਸਤਲੁਜ ਦਾ ਪਾਣੀ ਹੈ ਉਹ ਬਠਿੰਡੇ ਵਾਲੇ ਨਹੀਂ ਪੀਂਦੇ ਜਾਂ ਮਾਨਸਾ ਵਾਲੇ ਨਹੀਂ ਪੀਂਦੇ ਜਾਂ ਪਰੇ ਪਟਿਆਲਾ ਨਹੀਂ ਪੀਂਦਾ। ਪਾਣੀ ਦਾ ਸਾਰੇ ਹਾਲਾਤ ਉੱਥੇ ਹਾਲਾਤ ਹੋਰ ਨੇ, ਜਿਹੜੀਆਂ ਫੈਕਟਰੀਆਂ ਨੇ। ਹੁਣ ਬਰਨਾਲੇ ਟਰਾਈਡੈਂਟ ਫੈਕਟਰੀ ਆ, ਧੌਲੇ ਲੱਗੀ ਵੀ ਆ, ਕੇ ਆਰ ਪੀ ਐਲ ਫੈਕਟਰੀ ਆ, ਧੂਰੀ ਲੱਗੀ ਵੀ ਆ, ਸੰਗਰੂਰ ਆ, ਬਠਿੰਡੇ ਫੈਕਟਰੀਆਂ ਲੱਗੀਆਂ ਨੇ, ਮਾਨਸਾ ਲੱਗੀਆਂ ਨੇ। ਉਹ ਸਾਰੀ ਜ਼ਹਿਰ ਆ ਜਿਹੜੀ ਥੱਲੇ ਪਾਈ ਜਾਂਦੇ ਆ, ਉਹ ਥੱਲੇ ਪਾਣੀ ਦਾ ਲਾਸ ਮਾਰੀ ਜਾਂਦੇ ਰਹੇ ਹੋ ਸਾਰੇ। ਉਹ ਜੀਰਾ ਮੋਰਚਾ ਇਸੇ ਕਰਕੇ ਸੀ, ਸਾਰਾ ਜ਼ਹਿਰ ਫੈਕਟਰੀ ਥੱਲੇ ਪਾਈ ਜਾਂਦੀ ਸੀ। ਤੇ ਇੱਕ ਵਾਰ ਤੁਸੀਂ ਦੇਖੋ ਆ ਕੇ ਜਿਹੜੇ ਇਹਨਾਂ ਦੇ ਬਣਾਏ ਹੋਏ ਆ ਮਹਿਕਮੇ ਨੇ, ਅਦਾਰੇ ਨੇ, ਚਾਹੇ ਉਹ ਪ੍ਰਦੂਸ਼ਣ ਕੰਟਰੋਲ ਬੋਰਡ ਆ, ਉਹ ਵੀ ਇੱਕ ਵਾਰੀ ਉਹਨਾਂ ਦੇ ਹੱਕ 'ਚ ਭੁਗਤ ਜਾਂਦਾ ਆ ਕੇ। ਚਾਹੇ ਬਲਵੀਰ ਸਿੰਘ ਸੀਚੇਵਾਲ ਕਹਿੰਦਾ ਜੀ ਮੈਂ ਵਾਤਾਵਰਨ ਪ੍ਰੇਮੀ ਆ ਜੀ, ਮੈਂ ਤਾਂ ਧਰਤੀ ਹਵਾ ਪਾਣੀ ਬਚਾ ਰਿਹਾ ਜੀ, ਮੈਂ ਕਾਲੀ ਵੇਈ ਚਿੱਟੀ ਕਰਤੀ ਜੀ, ਮੈਂ ਸਾਫ਼ ਕਰਤੀ ਜੀ। ਕਈ ਬੰਦੇ ਇਸ ਗੱਲ ਦੀ ਮੇਰੀ ਤਕਲੀਫ ਵੀ ਮੰਨਦੇ ਆ ਵੀ ਤੂੰ ਕਿਉਂ ਗਲਤ ਬੋਲਦਾ, ਉਹ ਚੰਗਾ ਕੰਮ ਕਰ ਰਹੇ ਆ। ਕੋਈ ਚੰਗਾ ਦਿਖੇ ਤਾਂ ਸਹੀ ਭਰਾਵੋ। ਅੱਜ ਰਾਜ ਸਭਾ ਦੇ ਮੈਂਬਰ ਨੇ, ਐਮਪੀ ਹੈ, ਕਿਉਂ ਨਹੀਂ ਫਿਰ ਸਾਡੇ ਪੰਜਾਬ ਦੇ ਪਾਣੀਆਂ ਦੀ ਗੱਲ ਜਾ ਕੇ ਪਾਰਲੀਮੈਂਟ 'ਚ ਉਠਾਈ ਬਈ? ਕਿਉਂ ਨਹੀਂ ਸਰਕਾਰਾਂ ਨੂੰ ਕਹਿੰਦੇ ਦੱਸੋ ਭਾਈ ਪੰਜਾਬ ਦੇ ਪਾਣੀ ਤੁਸੀਂ ਖੋਹ ਕੇ ਦੂਜੇ ਸੂਬਿਆਂ ਨੂੰ ਦੇਤੇ, ਰਹਿੰਦੇ ਖੂੰਹਦੇ ਪਾਣੀ ਪੰਜਾਬ ਦੇ ਜ਼ਹਿਰ ਬਣਾਤੇ। ਦੱਸ ਦਿਓ ਤੁਸੀਂ ਇੰਨੇ ਸੱਜਣ ਬੈਠੇ ਸੀਚੇਵਾਲ ਸਾਹਿਬ ਨੂੰ ਕਿੰਨਾ ਚਿਰ ਹੋ ਗਿਆ, ਡੂਢ ਸਾਲ ਦਾ ਹੋ ਗਿਆ ਹੁਣ ਐਮਪੀ ਬਣਿਆ ਨੂੰ, ਕਿੰਨੇ ਵਾਰੀ ਆਵਾਜ਼ ਬੁਲੰਦ ਕੀਤੀ ਹੈ ਜਾ ਕੇ। ਹੁਣ ਟਾਈਮ ਹੈ ਇਹਦਾ, ਉਠਾ ਨਹੀਂ ਸਕਦੇ ਆਵਾਜ਼। ਸਾਡੀ ਆਵਾਜ਼ ਸਾਡਾ ਚੁਣਿਆ ਹੋਇਆ ਨੁਮਾਇੰਦਾ ਹੀ ਉੱਥੇ ਉਠਾ ਸਕਦਾ, ਲੋਕਾਂ ਦੀ ਗੱਲ ਰੱਖ ਸਕਦਾ। ਉਹ ਵੀ ਉੱਥੇ ਆ ਕੇ ਜੀਰੇ ਫੈਕਟਰੀ ਜਾਂ ਬੈਠੇ ਆ, ਜੀਰੇ ਵਾਲੇ ਫੈਕਟਰੀ ਵਾਲੇ ਵੀ ਜਿਨ੍ਹਾਂ ਨੇ ਮੋਰਚਾ ਲਾਇਆ,
ਅਸੀਂ ਅਸੀਂ ਬੋਤਲਾਂ ਭਰ ਕੇ ਲੈ ਕੇ ਆਪਣੇ ਹੱਕ 'ਚ ਬੋਲਿਆ ਉਹ।
ਹਾਂ ਉੱਥੇ ਹੱਕ 'ਚ ਬੋਲਿਆ ਜੀਰੇ।
ਹਾਂ, ਆਪਣੇ ਹੱਕ 'ਚ ਬੋਲਿਆ ਉਹ।
ਪ੍ਰੇਮੀ। ਹੁਣ ਦੁੱਖ ਇਸ ਗੱਲ ਦਾ ਹੁੰਦਾ ਵਾ, ਮੋਰਚੇ ਕਿਉਂ ਹਾਰਦੇ ਆ, ਆਪਾਂ ਲੜਾਈਆਂ ਕਿਉਂ ਹਾਰਦੇ ਆ? ਸਾਡੇ ਵੀ ਗੱਦਾਰ ਹੁੰਦੇ ਆ, ਸਾਡੇ ਸਾਡੇ ਵੀ ਦੋਗਲੇ ਬੈਠੇ ਹੁੰਦੇ ਆ। ਹੁਣ ਇੱਥੇ ਤੁਸੀਂ ਦੇਖ ਲਓ, ਇੱਥੇ ਮੇਰੇ ਵਰਗੇ ਗੱਲਾਂ ਵੱਡੀਆਂ ਵੱਡੀਆਂ ਕਰਨਗੇ ਆ ਕੇ ਵੀ ਅਸੀਂ ਤਾਂ ਜੀ ਦੇਖੋ ਅਸੀਂ ਪੰਜਾਬ ਲਈ ਤੁਰੇ ਆ ਜੀ, ਅਸੀਂ ਪਾਣੀ ਬਚਾਉਣ ਲਈ ਤੁਰੇ ਆ ਜੀ, ਅਸੀਂ ਬੋਲੀ ਬਚਾਉਣ ਲਈ ਤੁਰੇ ਆ ਜੀ। ਉਹ ਉੱਥੇ ਜਾ ਕੇ ਸਰਕਾਰ ਨਾਲ ਸੈਟਿੰਗਾਂ ਕਰ ਦਿੰਦੇ ਆ। ਹੁਣ ਕਈ ਸੱਜਣ ਇਹੋ ਜਿਹੇ ਵੀ ਆ, ਇਧਰੋਂ ਪੰਜਾਬ ਦੀ ਗੱਲ ਕਰਦੇ ਆ, ਉਧਰ ਜਿਹੜੇ ਡਾਈਂਗ ਫੈਕਟਰੀਆਂ ਦੇ ਮਾਲਕ ਨੇ, ਵੱਡੇ ਕਾਰਖਾਨੇਦਾਰ ਨੇ, ਵੱਡੇ ਘਰਾਣੇ ਆ, ਉਹਨਾਂ ਨਾਲ ਪ੍ਰੈਸ ਕਾਨਫਰੰਸਾਂ ਵੀ ਕਰਦੇ ਆ।
ਸਭ ਤੋਂ ਵੱਡੀ ਗੱਲ ਤਾਂ ਸਾਨੂੰ ਇਹ ਡੋਗਰੇ, ਇਹ ਗੱਦਾਰ ਪਛਾਣਨੇ ਪੈਣੇ ਆ, ਜਿਹੜੇ ਬੰਦੇ ਸਾਡੇ ਵਿੱਚ ਆ ਕੇ ਇਧਰੋਂ ਮੋਰਚੇ ਨੂੰ ਢਾਈ ਐ ਲੱਗਦੀ ਹੈ। ਲੋਕ ਨਹੀਂ ਪਿੱਛੇ ਹਟਦੇ ਹੁੰਦੇ, ਦਿੱਲੀ ਵੀ ਨਹੀਂ ਹਟਦੇ ਲੋਕ ਤਾਂ ਪਿੱਛੇ ਕਿਸਾਨੀ ਮੋਰਚੇ 'ਚ, ਚਾਹੇ ਜਿਹੜਾ ਮੋਰਚਾ ਮਰਜ਼ੀ ਲੱਗਦੇ, ਲੋਕ ਨਹੀਂ ਪਿੱਛੇ ਹਟਦੇ। ਪਿੱਛੇ ਹਟਦੇ ਨੇ ਆਗੂ, ਜਾਂ ਵਿਕ ਜਾਂਦੇ ਆ ਜਾਂ ਝੁਕ ਜਾਂਦੇ ਆ। ਸੋ ਇਹ ਵੀ ਸਾਨੂੰ ਪਛਾਣਨ ਦੀ ਲੋੜ ਆ ਕਿ ਕਿਹੜੇ ਬੰਦੇ ਸੰਨ ਵੀ ਲਾਉਣਗੇ। ਉਹ ਕਈ ਬੰਦੇ ਆਪਦਾ ਮਫਾਦ ਵੀ, ਹਰ ਕੋਈ ਨਾ ਕੋਈ ਬੰਦਾ ਕਿਸੇ ਨਾ ਤਰੀਕੇ ਨਾਲ ਉਹਨਾਂ ਨੂੰ ਹੁੰਦਾ ਵੀ ਆਹ ਮੋਰਚਾ ਲੱਗ ਗਿਆ, ਇਹਦੇ ਚੋਂ ਮੈਂ ਕੁਛ ਕੱਢ ਕੇ ਲਿਜਾਵਾਂ। ਕੱਢ ਕੇ ਲਿਜਾਣਾ ਆਪਦੇ ਸਿਰ ਤੇ ਲਿਜਾਓ, ਆਪਦੇ ਦਮ ਤੇ ਲਿਜਾਓ ਯਾਰ। ਮੋਰਚਾ ਲੱਗਿਆ ਪੰਜਾਬ ਲਈ, ਮੋਰਚਾ ਲੱਗਿਆ ਲੋਕਾਂ ਲਈ, ਤੁਸੀਂ ਉਹਦੇ ਕੋਲ ਕੱਢਣ ਨੂੰ ਫਿਰਦੇ ਹੋ, ਕੁਛ ਪਾਉਣ ਨੂੰ ਫਿਰਦੇ ਆ। ਕੱਢਣ ਪਾਉਣ ਵਾਲੇ ਬੰਦੇ ਵੀ ਪਛਾਣਨੇ ਪੈਣੇ। ਸੋ ਇੱਥੇ ਡੇਢ ਮਹੀਨਾ ਦੋ ਮਹੀਨੇ ਉਦੋਂ ਵੀ ਅਸੀਂ ਤੁਹਾਡੇ ਕੋਲ ਲਾ ਕੇ ਗਏ ਆ ਘੱਲੀ ਨਹਿਰਾਂ ਦੇ ਉੱਤੇ। ਸਾਡੇ ਨਾਲ ਸਤਲੁਜ ਮਿਸਲ ਵਾਲੇ ਵੀ ਸੀਗੇ, ਸਾਡੇ ਨਾਲ ਜਥੇਬੰਦੀ ਵਾਲੇ ਵੀ ਸੀਗੇ, ਤੁਹਾਡੇ ਲੋਕਾਂ ਦਾ ਵੀ ਸਹਿਯੋਗ ਰਿਹਾ। ਇਹੀ ਮੋਰਚਾ ਉਦੋਂ ਲਾਇਆ ਵੀ ਭਾਈ ਆਪਾਂ ਨਹਿਰਾਂ ਦੇ ਲਿਫਾਫਾ ਨਹੀਂ ਪੈਣ ਦੇਣਾ। ਅਸੀਂ ਆਹ ਤੁਹਾਡੇ ਫਿਰੋਜ਼ਪੁਰ ਦੇ ਡੇਢ ਸੌ ਦੋ ਸੌ ਪਿੰਡਾਂ 'ਚ ਗਏ, ਉਦੋਂ ਪਿੰਡੋਂ ਪਿੰਡੀ ਪ੍ਰਚਾਰ ਕੀਤਾ ਜਾ ਕੇ ਵੀ ਯਾਰ ਆਪਾਂ ਲਿਫਾਫਾ ਨਾ ਪੈਣ ਦੇ। ਹੁਣ ਮੈਨੂੰ ਮੰਨ ਲਓ ਇੱਥੋਂ ਮੇਰਾ ਤਾਂ ਸਵਾ ਸੌ ਕਿਲੋਮੀਟਰ ਪਿੰਡ ਆ, ਮੈਂ ਕਿਹੜਾ ਇੱਥੇ ਆ ਕੇ ਚੋਣ ਲੜਦੀ ਸੀਗੀ ਫਿਰੋਜ਼ਪੁਰ ਚ ਆ ਕੇ। ਪਰ ਉਦੋਂ ਵੀ ਅਸੀਂ ਇੱਥੇ ਆ ਕੇ ਲੋਕਾਂ ਨੂੰ ਲਾਮਬੰਦ ਕੀਤਾ, ਪਿੰਡੋਂ ਪਿੰਡੀ ਜਾ ਕੇ ਦਿਨ ਰਾਤ ਕੀਤਾ। ਉਦੋਂ ਰਾਤ ਨੂੰ ਇੱਕ ਐਸਪੀ ਆ ਕੇ ਦਾਰੂ ਨਾਲ ਡੱਕਿਆ ਵਾ, ਗਾਲੀ ਪੈ ਗਈ ਸਾਡੇ, ਕਹਿੰਦਾ ਮੈਂ ਦੇਖੂੰਗਾ ਤੁਹਾਡੇ ਨਾਲ। ਪੂਰੀ ਤੂੰ ਤੂੰ ਮੈਂ ਹੋਈ ਜਿੱਦਣ ਪਹਿਲੇ ਦਿਨ ਮੋਰਚਾ ਲੱਗਿਆ। ਫਿਰ ਸਰਕਾਰ ਦੇ ਬੜੇ ਦਬਾਅ, ਪ੍ਰੈਸ਼ਰ, ਬਹੁਤ ਤਰੀਕੇ, ਪਰ ਉਦੋਂ ਵੀ ਅਸੀਂ ਤੁਹਾਡੇ ਲੋਕਾਂ ਨੂੰ ਇਕੱਠੇ ਕਰਕੇ ਲਾਮਬੰਦ ਕਰਕੇ ਇੱਥੇ ਬਿਠਾ ਕੇ ਆਪਾਂ ਉਹ ਕਾਮਯਾਬ ਇਸ ਗੱਲ 'ਚ ਰਹੇ ਵੀ ਮਚਾਕੀ ਮਲ ਸਿੰਘ ਵਾਲੇ ਪਿੰਡ ਤੋਂ ਲੈ ਕੇ, ਫਰੀਦਕੋਟ ਤੋਂ ਲੈ ਕੇ ਹਰੀਕੇ ਪੱਤਣ ਤੱਕ ਆਪਾਂ ਉਹ ਲਿਫਾਫਾ ਨਹੀਂ ਪੈਣ ਦਿੱਤਾ। ਉਹ ਲਿਫਾਫਾ ਪੈਂਦਾ ਦਾ ਨੁਕਸਾਨ ਸੀ ਕਿ ਜਿੰਨਾ ਪਾਣੀ ਜੀਰ ਕੇ ਸਿਮ ਕੇ ਥੱਲੇ ਆਉਣਾ ਨਹਿਰਾਂ ਚੋਂ, ਪਾਣੀ ਦਾ ਪੱਧਰ ਵੀ ਉੱਚਾ ਰਹਿਣਾ ਤੇ ਪਾਣੀ ਨੂੰ ਵੀ ਵਧੀਆ ਹੁੰਦਾ ਨਹਿਰਾਂ ਦੇ ਆਲੇ ਦੁਆਲੇ, ਉਹ ਇੱਕ ਬੂੰਦ ਪਾਣੀ ਥੱਲੇ ਨਹੀਂ ਜਾਣਾ। ਹੁਣ ਆ ਜਾ ਕੇ ਦੇਖ ਲਿਓ, ਆ ਪਰੇ ਮੁਕਤਸਰ ਦੇ ਕੋਲੇ ਜਿੱਥੇ ਲਿਫਾਫਾ ਪੈ ਗਿਆ, ਉਹ ਜਿੰਨਾ ਪਾਣੀ ਸੀਗਾ ਥੱਲੇ ਨਾਲ ਨਾਲ ਨਹਿਰਾਂ ਸਾਰਾ ਪਾਣੀ ਜ਼ਹਿਰ ਬਣ ਗਿਆ। ਹੁਣ ਲੋਕ ਪਛਤਾਉਂਦੇ ਆ।
ਨਾਲੇ ਬਈ ਇਹ ਤਾਂ ਆਪਣੇ ਇਹਨਾਂ ਨੇ ਦੱਸਿਆ ਪੰਜ ਹਜ਼ਾਰ ਕਿਊਸਿਕ ਹੋਰ ਲੈ ਜਾਣਾ ਸੀ, ਉਹ ਰੁ- ਰੁਕ ਗਿਆ ਜਦੋਂ ਵਿਚਾਲੇ ਕੱਚੀ ਰਹਿ ਗਈ ਤੋਂ ਗਿਆ ਨਹੀਂ। ਜੇ ਸਾਰੀ ਬਣ ਜਾਂਦੀ।
ਉਹ ਸਕੀਮ ਤਾਂ ਉਹੀ ਸੀ।
ਹਾਂ।
ਜਿਹਨਾਂ ਨਾਲ ਆਪਾਂ ਪਾਣੀ ਦੀ ਗੱਲ ਆਪਾਂ ਵਾਰ-ਵਾਰ ਕਰਦੇ ਹਾਂ, ਕਹਿੰਦੇ ਜਦੋਂ ਪਰਮਾਤਮਾ ਨੇ ਜਦੋਂ ਕਹਿੰਦੇ ਇੱਥੇ ਇਹ ਦੁਨੀਆ ਸਾਜੀ ਹੈ ਕੁਦਰਤ ਨੇ, ਤਾਂ ਕਹਿੰਦੇ ਜਦੋਂ ਉਹਨੇ ਬੰਦੇ ਨੂੰ ਧਰਤੀ ਤੇ ਭੇਜਣਾ ਸੀਗਾ ਤਾਂ ਉਹਨੇ ਉਸ ਬੰਦੇ ਤੋਂ ਕੋਈ ਜ਼ਿੰਮੇਵਾਰੀਆਂ ਲਈਆਂ ਵੀ ਤੂੰ ਥੱਲੇ ਜਾਏ ਗਲਤ ਕੰਮ ਨਹੀਂ ਕਰੇਗਾ, ਸਹੁੰ ਖਾ। ਕਾਹਦੀ ਸਹੁੰ ਖਾਏਗਾ? ਉਹ ਕਹਿੰਦਾ ਜੀ ਮੈਂ ਪਾਣੀ ਦੀ ਸਹੁੰ ਖਾਂਦਾ। ਯਾਨੀ ਪਾਣੀ ਨੂੰ ਆਪਾਂ ਖਵਾਜਾ ਵਲੀ ਵੀ ਕਹਿੰਦੇ ਆ, ਦੇਵਤਾ ਵੀ ਮੰਨਿਆ ਜਾਂਦਾ। ਆਪਾਂ ਗੁਰੂ ਘਰੋਂ ਸਵਾਰੀ ਲੈ ਕੇ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਘਰਾਂ ਤੱਕ, ਤਾਂ ਆਪਾਂ ਪਾਣੀ ਦਾ ਛੱਟਾ ਮਾਰ ਕੇ ਪਹਿਲਾਂ ਪਵਿੱਤਰ ਕਰਦੇ ਹਾਂ। ਸੋ ਪਾਣੀ ਦੀ ਬੜੀ ਅਹਿਮੀਅਤ ਹੈ ਕਿਸੇ ਜ਼ਿੰਦਗੀ ਦੇ ਵਿੱਚ, ਕਿਸੇ ਸ੍ਰਿਸ਼ਟੀ ਧਰਤੀ ਦੇ ਉੱਤੇ, ਤੇ ਤੀਜੀ ਜੰਗ ਜਿਹੜੀ ਉਹ ਪਾਣੀ ਪਿੱਛੇ ਹੋਣੀ ਹੈ। ਤੇ ਪਰ ਆਪਾਂ ਤੁਹਾਨੂੰ ਮੈਂ ਸਿੱਧੀ ਸਾਫ਼ ਦੀ ਗੱਲ ਮੈਨੂੰ ਐ ਨਜ਼ਰ ਆਉਂਦੀ ਆ ਵੀ ਮੁੱਦਾ ਐਡਾ ਗੰਭੀਰ ਆ, ਐਡਾ ਮਸਲਾ ਆ। ਧਰਾਂਗ ਵਾਲੇ ਪਿੰਡ ਗਏ ਅਸੀਂ, ਹੋਰ ਪਿੰਡਾਂ 'ਚ ਗਏ, ਅਪਾਹਜ, ਲੂਲੇ, ਲੰਗੜੇ, ਅੰਨੇ, ਕਾਣੇ ਜਵਾਕ ਜੰਮੀ ਜਾਂਦੇ ਆ, ਧਰਤੀ ਨੂੰ ਵੀ ਕੈਂਸਰ ਹੋ ਗਿਆ। ਤੇ ਐਡਾ ਮਸਲਾ ਗੰਭੀਰ ਹੋਵੇ, ਲੋਕ ਘਰਾਂ 'ਚ ਬੈਠੇ ਆ, ਮੱਚਿਆ ਮਰ ਗਿਆ ਪੰਜਾਬੀਆਂ ਦਾ, ਲੜਨ ਵਾਲਾ ਵੀ ਰਾਹ ਹੀ ਛੱਡਦੇ ਜਾਂਦੇ ਆ। ਪਹਿਲੀ ਗੱਲ ਤਾਂ ਸਾਨੂੰ ਐਂ ਲੱਗਦਾ ਵੀ ਛੱਡ ਪਰੇ, ਆਪਾਂ ਕਿਹੜਾ ਰਹਿਣਾ ਪੰਜਾਬ 'ਚ, ਆਪਾਂ ਜਵਾਕ ਬਾਹਰ ਭੇਜ ਤੇ ਮਗਰ ਆਪਾਂ ਚੜ੍ਹ ਜਾਣਾ। ਉਹ ਕਿਤੇ ਨਹੀਂ ਭੱਜਿਆ ਭੁੱਜਿਆ ਜਾਣਾ। ਡਾਂਟ ਪਿਆ ਪਿਆ ਬਾਹਰਲੇ ਮੁਲਕਾਂ 'ਚ ਵੀ ਇੱਥੇ ਹੀ ਆਉਣਗੇ ਮੁੜ ਕੇ। ਤੁਹਾਡੀ ਜੰਮਣ ਭੋਏ ਨੇ, ਤੁਹਾਡੀ ਜਿਹੜੀ ਕਰਮ ਭੂਮੀ ਆ, ਤੁਹਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਜਿਹਦੇ ਉੱਤੇ ਖੂਨ ਡੋਲਿਆ ਉਹਨਾਂ ਨੇ ਸਾਡੀ ਖਾਤਰ, ਇੱਥੇ ਹੀ ਆ ਕੇ ਇੱਕ ਦਿਨ ਤੁਸੀਂ ਮੁੜਨਾ। ਤੇ ਆਪਾਂ ਅੱਜ ਉਹਨੂੰ ਐ ਛੱਡ ਕੇ ਭੱਜ ਗਏ ਵੀ ਅਸੀਂ ਲੈਣਾ ਕੀ ਹੈ ਧਰਤੀ ਤੋਂ ਜਾਂ ਪਾਣੀ ਤੋਂ। ਉੱਥੇ ਆਪਾਂ, ਮੈਂ ਜਿੰਨੇ ਤੁਸੀਂ ਬੈਠੇ ਹੋ ਇੱਥੇ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਇੱਕ ਵਾਰੀ ਜਾ ਕੇ ਖੜ ਕੇ ਦੇਖ ਕੇ ਆਏ ਉੱਥੇ ਆ ਬਲੀਪੁਰ ਪਿੰਡ ਆ ਜਾਂ ਕਾਸਾਬਾਦ ਆ ਜਾਂ ਕਾਸਮ ਭੱਟੀਆਂ, ਜਿੰਨੇ ਵੀ ਪਿੰਡ ਨੇ ਉੱਥੇ ਜਿੱਥੇ ਪਾਣੀ ਇਹ ਪੈਂਦਾ, ਤੇ ਤੁਸੀਂ ਫਿਰ ਉਹ ਪਾਣੀ ਇੱਥੇ ਆ ਕੇ ਮੈਨੂੰ ਲੱਗਦਾ ਵੀ ਤੁਸੀਂ ਨੇੜੇ ਦੇ ਨਹੀਂ ਲੰਘੋਗੇ। ਉਹ ਪਾਣੀ ਪਾਣੀ ਅਸੀਂ ਪੀਂਦੇ ਆ, ਉਹ ਪਾਣੀ ਦੇ ਕੋਲੇ ਖੜੇ ਕੋਲੇ ਵੀ ਐ ਜ਼ਹਿਰ ਚੜ੍ਹਦੀ ਆ ਨੱਕ ਨੂੰ, ਚਮੜੀ ਮੱਚਣ ਲੱਗ ਜਾਂਦੀ ਆ, ਅੱਖਾਂ ਮੱਚਣ, ਸੰਘ ਮੱਚਣ ਲੱਗ ਜਾਂਦਾ। ਉਹ ਜ਼ਹਿਰ ਲਗਾਤਾਰ ਕਿੰਨੇ ਸਾਲਾਂ ਤੋਂ ਪਾਈ ਜਾ ਰਹੀ ਹੈ। ਰਾਜੇ ਵੜਿੰਗ ਕਰਕੇ ਸ਼ਰੇਆਮ ਜਾ ਕੇ ਘੋਸ਼ਦੇ ਆ ਡਾਈਂਗ ਫੈਕਟਰੀਆਂ ਦੇ ਹੱਕ 'ਚ, ਉੱਥੇ ਖੜ ਕੇ ਪਾਰਲੀਮੈਂਟ 'ਚ ਬਿਆਨ ਦਿੰਦੇ ਵੀ ਡਾਈਂਗ ਫੈਕਟਰੀਆਂ ਦਾ ਜੀ ਇਹਦਾ ਜੀ ਦੇਖੋ ਲੁਧਿਆਣੇ ਦੇ ਵਿੱਚ ਤਾਂ ਲੱਗਣੀਆਂ ਚਾਹੀਦੀਆਂ ਜੀ, ਉਹ ਤਾਂ ਛੱਡ ਕੇ ਜਾ ਰਹੇ ਨੇ ਜੀ। ਹੁਣੀ ਗੱਲ ਕੀਤੀ ਡਾਕਟਰ ਅਮਨ ਨੇ ਕਿ ਯਾਰ ਫੈਕਟਰੀਆਂ ਦਾ ਇਹਨਾਂ ਨਾਲ ਰੁਜ਼ਗਾਰ ਕਿੱਥੋਂ ਮਿਲੂਗਾ? ਕਿਹੜਾ ਰੁਜ਼ਗਾਰ ਦੀ ਗੱਲ ਕਰਦੇ ਹਾਂ ਆਪਾਂ? ਲੁਧਿਆਣੇ 'ਚ ਹਜ਼ਾਰਾਂ ਫੈਕਟਰੀ ਆ, ਸਾਡੇ ਬੰਦੇ ਕਿੰਨੇ ਹੋਣੇ ਉੱਥੇ ਰੁਜ਼ਗਾਰ ਵਾਲੇ? ਸਾਰੇ ਪ੍ਰਵਾਸੀ ਬੰਦੇ ਉੱਥੇ ਫੈਕਟਰੀਆਂ 'ਚ ਕਾਬਜ਼ ਆ। ਸਾਡਾ ਵੱਧ ਤੋਂ ਵੱਧ ਸਿਕਿਉਰਿਟੀ ਗਾਰਡ ਲੱਗਿਆ ਹੋਊ, ਕੋਈ ਦਰਵਾਜ਼ੇ ਤੇ ਗੇਟ ਤੇ ਖੜਾ ਹੋਊ, ਬਾਹਰ ਖੋਲਦਾ ਹੋਊ। ਸਾਰੇ ਆ ਮੈਨੂੰ ਡਾਕਟਰ ਅਮਨ ਦੱਸਦਾ ਸੀ ਉੱਥੇ, ਕਹਿੰਦਾ ਬਈ ਇਕੱਤੀ ਲੱਖ ਦੀ ਆਬਾਦੀ ਹੈ ਲੁਧਿਆਣੇ ਦੀ, ਇਕੱਤੀ ਲੱਖ ਦੀ ਆਬਾਦੀ ਦੇ ਵਿੱਚੋਂ ਚੌਵੀ ਪੱਚੀ ਲੱਖ ਪ੍ਰਵਾਸੀ ਆ ਉੱਥੇ।
ਸੁਣ ਡੈਮੋਗ੍ਰਾਫੀ ਬਦਲਤੀ, ਆਪਾਂ ਉਹ ਵੀ ਚੁੱਪ ਬੈਠੇ ਆ। ਨੌਕਰੀਆਂ ਜਿਹੜੇ ਮਰਜ਼ੀ ਪਾਸੇ ਦੇਖ ਲਿਓ, ਉਹ ਸਾਰੀਆਂ ਚਾਹੇ ਫੈਕਟਰੀਆਂ 'ਚ ਹੈ, ਚਾਹੇ ਕਿਤੇ ਹੋਰ ਦਫ਼ਤਰਾਂ 'ਚ ਹੈ, ਚਾਹੇ ਸਰਕਾਰੀ ਦੇਖ ਲਓ। ਹੁਣ ਭਗਵੰਤ ਮਾਨ ਕਹਿੰਦਾ ਮੈਂ ਪੰਜਾਹ ਹਜ਼ਾਰ ਤਰਤਾਲੀ ਹਜ਼ਾਰ ਨੌਕਰੀ ਦੇ ਦਿੱਤੀ, ਪੰਤਾਲੀ ਹਜ਼ਾਰ। ਅੱਧੋਂ ਵੱਧ ਇੱਥੇ ਯੂਪੀ, ਬਿਹਾਰ, ਹਿਮਾਚਲ, ਰਾਜਸਥਾਨ, ਆ ਉੱਤਰਾਖੰਡ ਨੇ ਕਾਨੂੰਨ ਲਾਗੂ ਕਰਤਾ ਇਸੇ ਇੱਕ ਤਰੀਕ ਤੋਂ, ਕੋਈ ਬਾਹਰਲਾ ਬੰਦਾ ਜਾ ਕੇ ਜ਼ਮੀਨ ਨਹੀਂ ਲੈ ਸਕਦਾ ਉੱਥੇ। ਹਿਮਾਚਲ ਵਗ ਜਾਓ, ਨਾ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ। ਰਾਜਸਥਾਨ ਵਾਲੇ ਟਿੱਬਿਆਂ 'ਚ ਜ਼ਮੀਨ ਲੈ ਕੇ ਦਿਖਾਓ। ਪਰ ਆਪਾਂ ਇਹਨਾਂ ਲੋਕਾਂ ਨੂੰ ਸਿਰ ਦਿੱਤਾ, ਆਪਾਂ ਬੋਲਦੇ ਨਹੀਂ, ਜਾਂ ਆਪਾਂ ਜਿਹੜਾ ਬੰਦਾ ਕੋਈ ਕੰਮ ਕਰਦਾ ਲੱਤਾਂ ਖਿੱਚਦੇ ਆ, ਜਾਂ ਜਿਹੜੇ ਬੰਦੇ ਅੱਗੇ ਤੁਰਦੇ ਉਹ ਡਿੱਗ ਪੁੱਗ ਜਾਂਦੇ ਆ, ਝੁਕ ਜਾਂਦੇ ਆ, ਜਾਂ ਉਹ ਕੁਛ ਕੱਢਣ ਲੱਗ ਜਾਂਦੇ ਆ ਮੋਰਚਿਆਂ ਦੇ ਵਿੱਚੋਂ ਵੀ ਇੱਥੋਂ ਸਿਆਸੀ ਕੋਈ ਲਾਹਾ ਖੱਟ ਲਓ ਜੀ, ਤਾਂ ਉੱਥੇ ਫਿਰ ਇਹ ਇਹ ਆ ਆਪਣੀ ਜਿਹੜੀ ਦੁਰਦਸ਼ਾ ਹੋਈ ਜਾਂਦੀ ਆ, ਆਪਾਂ ਖੁਆਰ ਹੋਈ ਜਾਂਦੇ ਆ, ਖੱਜਲ ਹੋਈ ਜਾਂਦੇ ਆ, ਤੇ ਆਪਣੇ ਜਵਾਕ ਜ਼ਹਿਰਾਂ ਪੀ ਪੀ ਕੇ ਮਰੀ ਜਾਂਦੇ ਆ। ਆਪਾਂ ਪ੍ਰਵਾਸ ਕਰੀ ਜਾਂਦੇ ਆ, ਪੰਜਾਬ ਖਾਲੀ ਹੋਈ ਜਾਂਦਾ, ਉਜੜੀ ਜਾਂਦਾ, ਬੋਲੀ ਸਾਡੀ ਮਾਰੀ ਜਾਂਦੇ ਆ, ਇਤਿਹਾਸ ਸਾਡਾ ਮਾਰੀ ਜਾਂਦੇ ਆ। ਇਹ ਸਾਰੀਆਂ ਜਿਹੜੀਆਂ ਗੱਲਾਂ, ਇਹ ਹਲਕਾ ਖੜ ਜਾਓ। ਜਿੰਨੇ ਆਪਾਂ ਰੇਸ ਲਿਆ ਜਾਂ ਆਪਾਂ ਘਰਾਂ ਸੁੱਤੇ ਪਏ ਆ, ਇਹਦਾ ਹਾਲਾਤ ਇਹ ਤੋਂ ਵੀ ਮਾੜੇ ਨੇ। ਹੁਣ ਇੱਥੇ ਮੈਨੂੰ ਆਪਣਾ ਡਾਕਟਰ ਸਾਹਿਬ ਦੱਸਦੇ ਸੀਗੇ, ਆ ਹੁਣ ਸ਼੍ਰੋਮਣੀ ਕਮੇਟੀ ਦੇ ਨਵਾਂ ਚੰਦ ਚਾੜ ਦਿੰਦੇ ਆ। ਐ ਟਾਹਲੀਆਂ ਲੱਗੀਆਂ ਗੁਰੂ ਘਰ ਜਾਮਣੀ ਸਾਹਿਬ, ਉਹ ਟਾਹਲੀਆਂ ਉਹ ਟਾਹਲੀਆਂ ਪੱਟ ਕੇ ਕਹਿੰਦੇ ਫਰਸ਼ ਲਾਉਣੀ ਹੈ। ਦਰਖਤਾਂ ਪਿੱਛੇ ਲੜਦਿਆਂ ਨੂੰ ਮੈਨੂੰ ਕਈ ਸਾਲ ਹੋ ਗਏ। ਆ ਪਿੱਛੇ ਜਿਹੇ ਹੁਣ ਤੇ ਸਾਡੇ ਮੇਰੇ ਪਿੰਡਾਂ ਕੋਲੇ ਕਿਸੇ ਬੰਦੇ ਨੇ ਟਾਹਲੀਆਂ ਪੱਟੀਆਂ ਸੀ, ਚੋਰੀ ਦਾ ਪਰਚਾ ਕਰਾਇਆ। ਦਸ ਦਿਨ ਲੜ ਕੇ ਖੜ ਕੇ ਇੱਕ ਪਾਸੇ ਐਮਐਲਏ ਖੜਾ ਸੀਗਾ ਉੱਥੋਂ ਦਾ ਫੂਲ ਵਾਲਾ ਬਲਕਾਰ ਸਿੱਧੂ ਵੀ ਹੋਣ ਨਹੀਂ ਦੇਣਾ, ਦੂਜੇ ਪਾਸੇ ਅਸੀਂ ਖੜੇ ਸੀ ਵੀ ਹਾਈਵੇ ਦੇ ਹਿੱਕ ਟਾਹਲੀਆਂ ਜਾਮ ਕਰਾਂਗੇ, ਹਾਈਵੇ ਜਿਹੜੇ ਪੱਟੀਆਂ ਨੇ। ਫੇਰ ਜਾ ਕੇ ਦਸਾਂ ਦਿਨਾਂ ਬਾਅਦ ਕਿਤੇ ਤਿੰਨ ਸੌ ਉਨਾਸੀ ਦਾ ਪਰਚਾ ਉਹ ਚੋਰੀ ਦਾ ਹੋਇਆ ਉਹਨਾਂ ਬੰਦਿਆਂ ਤੇ। ਆ ਕਿਸੇ ਬੰਦੇ ਨੇ ਦੋ ਕਿੱਲੇ ਉਹਦੇ ਸਰਕਾਰੀ ਪੰਚਾਇਤੀ ਵਾਹਣ ਤੇ ਲੱਗਿਆ ਜੰਗਲੀ ਵਾਹ ਦਾ, ਭੰਮੇ ਪਿੰਡ ਆ, ਭੰਮੇ ਖੁਰਦ ਮਾਨਸਾ ਜ਼ਿਲ੍ਹੇ 'ਚ। ਉੱਥੇ ਚੱਲ ਕੇ ਗਏ, ਉਹਦੇ ਵੀਡੀਓ ਕਹਿੰਦੀ ਮੈਨੂੰ ਨਹੀਂ ਪਤਾ, ਸੈਕਟਰੀ ਕਹਿੰਦਾ ਮੈਨੂੰ ਨਹੀਂ ਪਤਾ, ਜੇਈ ਕਹਿੰਦਾ ਮੈਨੂੰ ਨਹੀਂ ਪਤਾ, ਪ੍ਰਬੰਧਕ ਕਹਿੰਦਾ ਮੈਨੂੰ ਨਹੀਂ ਪਤਾ, ਸਰਪੰਚ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਵਾਹ ਕਿਹਨੇ ਦਿੱਤਾ? ਜੰਗਲ ਵਾਹ ਕੇ ਪੰਚਾਇਤੀ ਪੈਲੀ ਦੋ ਕਿੱਲੇ ਠੇਕੇ ਤੇ ਚਾੜਤੀ, ਅੱਗੇ ਦਰਖਤ ਖੜੇ।
ਦੁਬਾਰਾ ਦੁਬਾਰਾ ਲਵਾਤਾ ਬਾਈ ਤੁਸੀਂ ਹਨਾ?
ਉਹ ਦੁਬਾਰੇ ਲੜ ਕੇ ਉੱਥੇ ਬੋਲ ਕੇ ਉਹੀ ਜੰਗਲ ਦੁਬਾਰੇ ਬਕਾਇਦਾ ਤੌਰ ਤੇ ਮਤੇ 'ਚ ਪਾਤਾ ਵੀ ਇੱਥੇ ਜੰਗਲ ਹੀ ਰਹੂਗਾ, ਇਹ ਕਦੇ ਵੀ ਜ਼ਮੀਨ ਜਿੰਨਾ ਚਿਰ ਜ਼ਮੀਨ ਪੰਚਾਇਤੀ ਹੈ ਇਹ ਠੇਕੇ ਤੇ ਨਹੀਂ ਚੜੂਗੀ। ਔਰ ਫਫੜੇ ਭਾਈ ਦਾ ਬੋਹੜ ਪੱਟਿਆ ਗਏ ਬੰਦੇ ਨੇ, ਸੱਤ 'ਚ ਖੜਾ ਬੋਹੜ, ਉਹ ਆਪਣਾ ਭਗਵੰਤ ਮਾਨ ਦੀ ਮਾਤਾ ਦਾ ਗਨਮੈਨ ਲੱਗਿਆ ਵਾ ਮੁੰਡਾ, ਉਹਦੀ ਉਂਗਲ ਸੀਗੀ, ਕੁਝ ਹੋਰ ਸੀਗੇ ਬੰਦੇ, ਪੰਜ ਸੱਤ ਬੰਦਿਆਂ ਨੇ ਰਲ ਕੇ ਬਿਲਕੁਲ ਕੋਈ ਡੱਕਾ ਨਹੀਂ, ਸੱਤ ਦਸ ਸਾਲ ਪੁਰਾਣਾ ਖੜਾ ਬੋਹੜ ਵੜਦਾ। ਉਹ ਲੈ ਵੀ ਵਿਚਾਰੇ ਕਿਸੇ ਗਰੀਬ ਮਾਤੜ ਨੇ ਸੀਗਾ, ਉਹਦਾ ਮੁੰਡਾ ਮਰ ਗਿਆ। ਉਹਨਾਂ ਦੇ ਮੁੰਡੇ ਦੀ ਜਾਂਚ ਬੋਹੜ ਲੈ ਵੀ ਜਿਵੇਂ ਜਿਵੇਂ ਬੋਹੜ ਵੱਡਾ ਹੋਊਗਾ ਤੇ ਮੈਂ ਆਪਣੇ ਮੁੰਡੇ ਦੀਆਂ ਯਾਦਾਂ ਮੇਰੀਆਂ ਤਾਜ਼ਾ ਹੁੰਦੀਆਂ ਰਹਿਣਗੀਆਂ। ਵੱਢ ਕੇ ਉਹ ਠੋਕਿਆ।
ਹੁਣ ਉਹ ਲੜਾਈ ਲੜ ਰਹੇ ਆ, ਉਧਰੋਂ ਸਰਕਾਰ ਖੜੀ ਹੈ, ਉਹ ਕਹਿੰਦੇ ਪਰਚਾ ਦੇਣਾ ਨਹੀਂ। ਜਿੱਥੇ ਲੋਕ ਖੜ ਜਾਂਦੇ ਆ ਉੱਥੇ ਸਰਕਾਰਾਂ ਵੀ ਗੋਡੇ ਟੇਕ ਜਾਂਦੀਆਂ। ਹੁਣ ਮਸਲਾ ਵੀ ਸਾਡੇ ਲੋਕ ਇਹਨਾਂ ਨੂੰ ਗੰਭੀਰਤਾ ਨਾਲ ਕਿੰਨੀ ਕੁ ਲੈਂਦੇ ਆ। ਸਾਡਾ ਹਰ ਇੱਕ ਦਾ ਫਰਜ਼ ਆ, ਜੇ ਪੰਜਾਬ ਬਚਾਉਣਾ, ਐ ਨਹੀਂ ਗੱਲ ਬਣਨੀ ਵੀ ਦੋ ਚਾਰ ਬੰਦੇ ਉੱਠ ਕੇ ਤੁਰ ਪਏ ਜੀ, ਐ ਨਹੀਂ। ਜਿੱਥੇ ਤੁਸੀਂ ਕਿਤੇ ਜਾਂਦੇ ਹੋ, ਤੁਹਾਨੂੰ ਲੱਗਦਾ ਵੀ ਬੰਦਾ ਕੋਈ ਰਾਹ ਦੇ ਵਿੱਚ ਦਰਖਤ ਪੱਟੀ ਜਾਂਦਾ, ਕੋਈ ਵੱਢੀ ਜਾਂਦਾ, ਕੋਈ ਡਾਹਣਾ ਵੱਢੀ ਜਾਂਦਾ, ਉਹਨੂੰ ਰੋਕੋ, ਪੁੱਛੋ ਵੀ ਕਿਉਂ ਵੱਢਦਾ, ਕਿਉਂ ਪੱਟਦਾ, ਇਹ ਤੇਰਾ ਆਪਣਾ, ਤੇਰਾ ਆਪਣਾ ਵੀ ਰੋਕਣਾ ਚਾਹੀਦਾ। ਅੱਜ ਮੈਂ ਕੰਢੀ ਦਾ ਏਰੀਆ, ਦਰਖਤ ਪੱਟਣਾ ਉੱਥੇ ਮਨਜ਼ੂਰੀ ਲੈਣੀ ਪੈਂਦੀ ਹੈ ਜਾਂ ਆਪਦੇ ਖੇਤ ਚੋਂ ਹੀ ਪੱਟਣਾ। ਇੱਥੇ ਪਰਵਾਹ ਹੀ ਕੋਈ ਨਹੀਂ, ਜਿਹਦਾ ਜੀ ਕਰਦਾ। ਪਹਿਲਾਂ ਤਾਂ ਆਪਾਂ ਖੇਤਾਂ ਨੂੰ ਖਤਮ ਕਰਤੇ, ਕਿਉਂ ਕਿ ਕੁੱਕੜ ਕੜਾਹ ਮਾਰਨਾ ਜੀ, ਝੋਨਾ ਆਪਣਾ ਜੀ ਸਦ ਸਾਂ ਮਾਰ ਦਿੰਦੀ ਹੈ ਜੀ ਫਸਲ ਨੂੰ, ਸੁੰਡੀ ਪੈ ਜਾਂਦੀ ਹੈ ਜੀ, ਉਹ ਆਪਾਂ ਉਹ ਚੱਕਤੇ। ਹੁਣ ਆਪਾਂ ਪੈ ਗਏ ਜਿਹੜੇ ਸੜਕਾਂ ਤੇ ਖੜੇ ਆ, ਕੋਈ ਪਹੀਆਂ ਤੇ ਖੜੇ ਆ, ਖਾਲਾਂ ਤੇ ਖੜੇ ਆ, ਸਰਕਾਰੀ ਥਾਵਾਂ ਤੇ ਖੜੇ ਆ, ਗੁਰੂ ਘਰਾਂ 'ਚ ਖੜੇ ਆ, ਕੋਈ ਧਰਮਸ਼ਾਲਾ 'ਚ ਖੜਾ, ਕੋਈ ਸਿਵਿਆਂ 'ਚ ਖੜਾ, ਆਪਾਂ ਉਹਨਾਂ ਨੂੰ ਪੈ ਨਿਕਲੇ। ਹੁਣ ਪੰਚਾਇਤਾਂ ਪੈ ਨਿਕਲਣਾ, ਪਟਾ ਦਿਓ ਜੀ ਇਹਨੂੰ, ਪੈਸੇ ਕਰ ਲਓ ਜੀ, ਇਹਦੀ ਕਮਾਈ ਹੋ ਜੂ ਜੀ। ਤੇ ਦੂਜੇ ਪਾਸੇ ਐਡੀ ਗਰਮੀ ਪਈ ਆ, ਗਿੱਟ ਦੀ ਜੀਭ ਨਿਕਲੀ ਹੁੰਦੀ ਹਰ ਇੱਕ ਬੰਦੇ ਦੀ ਵੀ ਇੰਨੀ ਗਰਮੀ ਆ, ਇੰਨਾ ਤਾਪਮਾਨ ਵੱਧ ਗਿਆ, ਮੀਂਹ ਨਹੀਂ ਪੈਂਦਾ, ਫਿਰ ਚੀਕਾਂ ਮਾਰਦੇ ਆ। ਹੁਣ ਆਹ ਸ਼੍ਰੋਮਣੀ ਕਮੇਟੀ ਵਾਲੇ ਆ, ਭਗਤੇ ਭਾਈ ਦਾ ਮਸਲਾ ਸੀਗਾ, ਇੱਕ ਪਿਲਕਣ ਪਟਾਤੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਭਗਤੇ ਭਾਈ ਅੱਡੇ ਦੇ ਵਿੱਚੋਂ, ਦੋ ਨਿੰਮਾਂ ਪਟਾ ਦਿੱਤੀਆਂ। ਉਹ ਉੱਥੇ ਟੈਕਸੀ ਸਟੈਂਡ ਵਾਲੇ ਨੂੰ ਬੁਲਾ ਲਿਆ, ਕਹਿੰਦੇ ਭਾਈ ਸਾਡੇ ਇੱਥੇ ਦਰਖਤ ਪੱਟ ਗਏ। ਮੈਂ ਜਾ ਕੇ ਉੱਥੇ ਸ਼੍ਰੋਮਣੀ ਕਮੇਟੀ ਮੈਂਬਰ ਨਾਲ ਗੱਲ ਕੀਤੀ, ਉਹ ਮੈਂ ਕਿਹਾ ਭਾਈ ਸਾਹਿਬ ਤੁਸੀਂ ਤਾਂ ਲਵਾਉਣੇ ਆ, ਤੁਸੀਂ ਪੱਟੀ ਜਾਂਦੇ ਹੋ, ਨਹੀਂ ਗਾਹਾਂ ਨਹੀਂ ਪੱਟਦੇ। ਹੁਣ ਮੈਂ ਜਿਹੜੇ ਬੰਦੇ ਕਹਿ ਦਿੰਦੇ ਨੇ, ਬਾਹਲੇ ਬੰਦੇ ਸਿਆਣੇ, ਬਾਹਲੇ ਮੱਤਾਂ ਬਹੁਤ ਦਿੰਦੇ ਆ, ਯਾਰ ਵੀ ਤੁਸੀਂ ਕਿੱਡੀ ਗੱਲ ਆ ਭਾਈ ਪੱਟਦਾ ਦਾ ਲਾ ਦੂ, ਯਾਰ ਮੈਂ ਇਹ ਲੱਤ ਵੱਢ ਦਿੰਦਾ ਦੁਬਾਰੇ ਜੁੜ ਜੂ। ਜਿਹੜਾ ਦਰਖਤ, ਜਿਹੜਾ ਬੋਹੜ ਘੱਟੋ ਘੱਟ ਵੀਹ ਪੱਚੀ ਤੀਹ ਸਾਲ ਤਾਂ ਉਹ ਐ ਜਵਾਨ ਹੁੰਦਾ ਹੀ ਲਾ ਦਿੰਦਾ, ਤੇ ਸੈਂਕੜੇ ਸਾਲ ਉਹਦੀ ਉਮਰ ਆ, ਉਹਨੂੰ ਅੱਜ ਆਪਾਂ ਵੱਢ ਕੇ ਦਸਾਂ ਮਿੰਟਾਂ 'ਚ ਕਹਿ ਦਈਏ ਵੀ ਦੁਬਾਰੇ ਲਾ ਦਾਂਗੇ, ਉਹ ਕੈ ਸਾਲ 'ਚ ਹੋਊਗਾ? ਸੋ ਜਿਹੜੀਆਂ ਟਾਹਲੀਆਂ ਪੱਟ ਰਹੇ ਨੇ, ਤੁਸੀਂ ਸਾਰਾ ਇੱਥੇ ਫਿਰੋਜ਼ਪੁਰ ਵਾਲੇ ਬੈਠੇ ਹੋ, ਸੰਗਤ ਬੈਠੀ ਆ, ਸ਼੍ਰੋਮਣੀ ਕਮੇਟੀ ਜਿਹੜਾ ਇਹਨਾਂ ਦਾ ਮੈਂਬਰ ਆ ਉਹਨੂੰ ਵੀ ਕੋਈ ਚਿੱਠੀ ਕੱਢੋ, ਉਹਨੂੰ ਵੀ ਮਿਲੋ ਤੇ ਪੱਟਣ ਨਾ ਦਿਓ, ਪੱਟ ਨਹੀਂ ਸਕਦਾ। ਵੈਸੇ ਤਾਂ ਇਹ ਇੱਕ ਕਾਨੂੰਨ ਆ, ਮੈਂ ਮੰਗਾਇਆ ਵੀ ਕਿਸੇ ਬੰਦੇ ਤੋਂ ਵੀ ਯਾਰ ਮੈਨੂੰ ਕੱਢ ਕੇ ਦੇ, ਕਾਨੂੰਨ ਵੀ ਹੈ, ਕਹਿੰਦੇ ਵੀ ਜੇ ਕੋਈ ਬੰਦਾ ਬੋਹੜ ਵੱਢਦਾ ਤਾਂ ਉਹ ਤੇ ਤਿੰਨ ਸੌ ਦੋ ਧਾਰਾ ਵੀ ਲੱਗ ਸਕਦੀ ਹੈ। ਇਹ ਕਾਨੂੰਨ ਬਣੇ ਹੋਏ ਨੇ, ਪਰ ਲਾਗੂ ਕਿਵੇਂ ਹੁੰਦੇ ਆ ਤੁਹਾਨੂੰ ਪਤਾ ਹੀ ਆ ਆਪਾਂ ਨੂੰ ਸਾਰਿਆਂ ਨੂੰ।
ਜਿਸ ਕਰਕੇ ਜਿਹੜੀਆਂ ਮੈਂ ਇਕੱਲਾ ਟਾਹਲੀਆਂ ਦੀ ਨਹੀਂ ਗੱਲ ਕਰਦਾ, ਜਿੱਥੇ ਕਿਤੇ ਵੀ ਆਪਾਂ ਨੂੰ ਲੱਗਦਾ। ਹੁਣ ਆਪਣੇ ਲੋਕਾਂ ਦੀ ਕੀ ਆਦਤ ਹੈ, ਐਡੀ ਗੰਦੀ ਆਦਤ ਹੈ, ਜੇ ਪਿਸ਼ਾਬ ਵੀ ਕਰਨਗੇ ਤਾਂ ਪਾਣੀ 'ਚ ਖੜ ਕੇ ਕਰਨਗੇ, ਮੂੰਹ ਪਾਣੀ ਨਹੀਂ ਕਰਕੇ ਕਰਦੇ, ਪਾਣੀ 'ਚ ਬੂੰਦ ਦੇ ਦੇਣਗੇ। ਤੁਹਾਨੂੰ ਘਰੋਂ ਕੋਈ ਚੱਕਣਗੇ, ਕੋਈ ਬੋਰੇ 'ਚ ਕੋਈ ਝੋਲੇ 'ਚ ਸਮਾਨ ਪਾਉਣਗੇ, ਕੋਈ ਜਿੰਨਾ ਗੰਦ ਮੰਦ ਇਕੱਠਾ ਕਰਿਆ ਹੋਊਗਾ ਜਾ ਕੇ ਨਾਲ ਸੁੱਟ ਦੇਣਗੇ। ਆਪਾਂ ਉੱਥੇ ਬਾਂਹ ਫੜ ਲਿਆ ਕਰਕੇ ਖੜ ਲਿਆ ਕਰਕੇ, ਜਿੱਥੇ ਕਿਤੇ ਤੁਹਾਨੂੰ ਕੋਈ ਅਜਿਹਾ ਬੰਦਾ ਮਿਲਦਾ ਵੀ ਆ ਪਾਣੀ ਨੂੰ ਖਰਾਬ ਕਰੀ ਜਾਂਦਾ, ਉਹਦੀ ਬਾਂਹ ਫੜ ਕੇ ਉੱਥੇ ਹੀ ਲੈ ਲਈਏ ਵੀ ਜਿਹੜਾ ਗੰਦ ਜਾਂ ਜਿਹੜੀ ਜ਼ਹਿਰ ਤੂੰ ਇਹ ਪਾਣੀ 'ਚ ਪਾ ਰਿਹਾ, ਪਹਿਲਾਂ ਲੈ ਚੱਕ ਭਰ ਗਲਾਸ ਇਹਨੂੰ ਪੀ, ਜਾਂ ਜਿਹੜਾ ਕੂੜਾ ਕਰਕਟ ਗੰਦ ਤੂੰ ਪਾ ਰਿਹਾ ਇਹਨੂੰ ਖਾ ਪਹਿਲਾਂ, ਇਹ ਫੇਰ ਲੋਕ ਸੁਧਰਨਗੇ। ਐ ਨਹੀਂ ਅਕਲ ਆਉਂਦੀ ਲੋਕਾਂ ਨੂੰ। ਆਪਾਂ ਗੁਰਬਾਣੀ ਰੋਜ਼ ਲੋਕ ਪੜ੍ਹਦੇ ਆ, ਰੋਜ਼ ਸੁਣਦੇ ਨੇ, ਰੋਜ਼ ਆਪਾਂ ਗੁਰੂ ਘਰ ਆਉਂਦੇ ਆ, ਅਮਲ ਕਿੰਨਾ ਕੁ? ਕਈ ਮੇਰੇ ਵਰਗੇ ਇੱਥੇ ਗੁਰੂ ਘਰ 'ਚ ਖੜ ਕੇ ਗੱਪ ਮਾਰੀ ਜਾਂਦੇ ਆ। ਵੀ ਇਹ ਤਾਂ ਹੁਣ ਇੱਕ ਤਰ੍ਹਾਂ ਦਾ ਮੇਰੇ ਹਿਸਾਬ ਨਾਲ ਇਹ ਵੀ ਲੋਕਾਂ ਨੇ ਇੱਕ ਵਪਾਰ ਹੀ ਬਣਾ ਲਿਆ, ਇੱਕ ਆਸਰਾ ਲੈ ਕੇ ਇਹਦਾ ਵੀ ਚਲੋ ਠੀਕ ਹੈ, ਗੁਰੂ ਸਾਹਿਬ ਦਾ ਆਸਰਾ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਸੌਖਾ ਹੋ ਗਿਆ। ਸੋ ਭਾਈ ਤੁਹਾਡੇ ਕੋਲੇ ਆਏ ਆ ਫਿਰੋਜ਼ਪੁਰ ਵਾਲਿਓ, ਮਸਲਾ ਮੈਂ ਫੇਰ ਕਹਿਣਾ ਸਭ ਤੋਂ ਜ਼ਿਆਦਾ ਜੇ ਅਹਿਮ ਮਸਲਾ ਜਾਂ ਗੰਭੀਰ ਆ ਤਾਂ ਇੰਨਾ ਫਿਰੋਜ਼ਪੁਰ ਤੇ ਆ ਜਿਹੜੇ ਜ਼ਿਲ੍ਹੇ ਮੈਂ ਪੰਜ ਸੱਤ ਗਿਣਾਏ ਆ, ਫਰੀਦਕੋਟ, ਮੋਗਾ, ਅਬੋਹਰ, ਫਾਜ਼ਿਲਕਾ, ਲੁਧਿਆਣਾ, ਇਹ ਜ਼ਿਆਦਾ ਲੋਕ ਪੀੜਤ ਆ, ਤੁਸੀਂ ਜ਼ਿਆਦਾ ਪੀੜਤ ਹੋ। ਪੰਦਰਾਂ ਅਗਸਤ ਨੂੰ ਆਪਣਾ ਵੱਡਾ ਮਾਰਚ ਲੁਧਿਆਣੇ ਆ, ਪੰਦਰਾਂ ਸਤੰਬਰ ਨੂੰ ਆਪਾਂ ਬੰਨ੍ਹ ਮਾਰਨ ਦਾ ਸੱਦਾ ਦਿੱਤਾ। ਉਦੋਂ ਪਹਿਲਾਂ ਸਾਡੀ ਬੇਨਤੀ ਇਹ ਆ ਵੀ ਅਸੀਂ ਹੁਣ ਤੁਹਾਡੇ ਕੋਲੇ ਬੈਠਾਂਗੇ, ਤੁਸੀਂ ਮੰਗ ਪੱਤਰ ਵੀ ਡੀਸੀ ਨੂੰ ਦੇਣ ਜਾਣਾ, ਸਾਡੇ ਕੋਲੇ ਇੱਥੇ ਦਸ ਮਿੰਟ ਲਾ ਲਿਓ। ਤੁਸੀਂ ਸਾਡੇ ਜ਼ਿਲ੍ਹੇ ਫਿਰੋਜ਼ਪੁਰ ਦੀ ਜਿਵੇਂ ਤੁਹਾਡੀ ਮਹਾਪੰਚਾਇਤ ਬਣੀ ਹੋਈ ਹੈ, ਤੁਸੀਂ ਕੋਈ ਵੀ ਇੱਥੇ ਸਾਨੂੰ ਆਪਣੇ ਦਸ, ਪੰਦਰਾਂ, ਵੀਹ, ਪੱਚੀ, ਤੀਹ ਜਿੰਨੇ ਮਰਜ਼ੀ ਬੰਦੇ ਦੇ, ਪੰਜ ਬੰਦੇ ਦੇ ਦਿਓ, ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੀ ਅਗਵਾਈ ਕਰਨ, ਇੱਥੇ ਪਿੰਡਾਂ 'ਚ ਲਾਮਬੰਦੀ ਕਰਨ, ਅਸੀਂ ਵੀ ਆ ਜਾਂਗੇ। ਲਾਮਬੰਦੀ ਬਹੁਤ ਜ਼ਰੂਰੀ ਹੈ। ਜੇ ਲਾਮਬੰਦੀ ਹੋਊਗੀ, ਲੋਕਾਂ 'ਚ ਆਪਾਂ ਗੱਲ ਲੈ ਕੇ ਜਾਵਾਂਗੇ, ਪਿੰਡੋਂ ਪਿੰਡੀ ਪਹੁੰਚਾਂਗੇ, ਤਾਂ ਜਾ ਕੇ ਲੋਕਾਂ ਨੇ ਉੱਠਣਾ, ਤਾਂ ਜਾ ਕੇ ਲੋਕਾਂ ਨੇ ਇਹ ਲੜਾਈ 'ਚ ਆਪਣਾ ਸਾਥ ਦੇਣਾ। ਲੋਕਾਂ ਨੂੰ ਸਮਝਾਉਣ ਦੀ ਲੋੜ ਆ। ਆ ਮੇਰੇ ਕੋਲ ਜਸਕੀਰਤ ਸਿੰਘ ਬੈਠੇ ਨੇ, ਡਾਕਟਰ ਅਮਨ ਸਿੰਘ ਬੈਂਸ ਬੈਠੇ ਆ, ਇਹ ਬੜੇ ਮਾਹਰ ਨੇ, ਤੱਥ ਨੇ ਇਹਨਾਂ ਕੋਲੇ, ਤਕਨੀਕੀ ਪੱਖ ਤੋਂ ਇਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਵੀ ਕਿੰਨਾ ਪਾਣੀ ਪੈ ਰਿਹਾ, ਕਿਹੜਾ ਪਾਣੀ ਪੈ ਰਿਹਾ, ਕਿਹੜਾ ਕੈਮੀਕਲ ਪੈ ਰਿਹਾ, ਕਿੰਨੀ ਜ਼ਹਿਰ ਪੈ ਰਹੀ ਹੈ, ਜਾਂ ਅੰਕੜੇ ਨੇ ਜਿਹੜੇ ਕਿੰਨੇ ਜਵਾਕ ਮਰ ਰਹੇ ਨੇ, ਜਾਂ ਕਿਹੜੇ ਕਿਹੜੇ ਰੋਗ ਸਾਨੂੰ ਲੱਗ ਰਹੇ ਆ, ਚਮੜੀ ਦੇ, ਹੱਡੀਆਂ ਦੇ, ਕੈਂਸਰ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਡਾਕਟਰਾਂ ਦੇ ਸਮਝ ਨਹੀਂ ਆ ਰਹੀਆਂ। ਸੋ ਸਾਰਾ ਬੜਾ ਭਿਆਨਕ ਦ੍ਰਿਸ਼ ਹੈ। ਜਦੋਂ ਸੋਚਾਂਗੇ ਜਾਂ ਇਹਦੇ ਬਾਰੇ ਜਾਣਾਂਗੇ ਤਾਂ ਸਾਡੀ ਰੂਹ ਕੰਬ ਜਾਂਦੀ ਹੈ ਕਿ ਅਸੀਂ ਇੰਨਾ ਜ਼ਹਿਰ ਪੀ ਰਹੇ ਹਾਂ ਪਾਣੀ ਦੇ ਰੂਪ 'ਚ।
ਸੋ ਅਸੀਂ ਤੁਹਾਡੇ ਕੋਲ ਹੁਣ ਦਸ ਮਿੰਟ ਲਾਉਣੇ ਆ। ਤੁਸੀਂ ਸਾਨੂੰ ਜਿਹੜੇ ਬੰਦੇ ਆਪਦੀ ਮਰਜ਼ੀ ਦੇ ਨਾਲ ਆਪਦੇ ਮਨੋਂ ਤਨੋਂ ਇਹ ਸੇਵਾ 'ਚ ਆਉਣਾ ਚਾਹੁੰਦੇ ਨੇ, ਉਹ ਜ਼ਰੂਰ ਫਿਰੋਜ਼ਪੁਰ ਦੇ ਵਿੱਚ ਸਾਡਾ ਸਾਥ ਦਿਓ, ਕਿਉਂਕਿ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਟੀਮ ਬਣਾਉਣੀ ਆ ਤੇ ਉਹ ਟੀਮ ਆ ਜਿਹੜੀ ਉਹ ਪੂਰਾ ਜ਼ਿਲ੍ਹਾ ਦੇਖੂਗੀ। ਉਹ ਜ਼ਿਲ੍ਹਾ ਦੇਖ ਕੇ ਉਹ ਉਹਦੇ ਦਾ ਉਹ ਸਾਰੇ ਅਸੀਂ ਸਾਰੇ ਥਾਂ ਇਕੱਲੇ ਅਸੀਂ ਜਾ ਨਹੀਂ ਸਕਦੇ ਵੀ ਸਾਰੇ ਪੰਜਾਬ 'ਚ ਇਕੱਲੇ ਇਕੱਲੇ ਪਿੰਡ ਅਸੀਂ ਪਹੁੰਚ ਜਾਣਾ। ਸੋ ਅਸੀਂ ਸਾਡੇ ਜਿੰਨੇ ਵੀ ਅੱਜ ਬਾਈ ਅਵਤੋਸ਼ ਸਿੰਘ ਮਾਨ ਨੇ ਆਉਣਾ ਸੀਗਾ, ਬਾਬੂ ਸਿੰਘ ਮਾਨ ਉਹਨਾਂ ਦੇ ਜਿਹੜੇ ਮੁੰਡਾ, ਉਹ ਵੀ ਸਾਡੀ ਟੀਮ ਦਾ ਹਿੱਸਾ ਨੇ। ਕਮਲਜੀਤ ਸਿੰਘ ਬਰਾੜ ਬੁੱਢਾ, ਉਹ ਵੀ ਸਾਡੀ ਟੀਮ ਦੇ ਹਿੱਸਾ ਹੈ। ਖਹਿਰਾ ਜੀ ਨੇ ਲੁਧਿਆਣੇ ਤੋਂ, ਜਾਣੇ ਬਾਰਾਂ ਪੰਦਰਾਂ ਬੰਦੇ ਅਸੀਂ ਮਤਲਬ ਕਿ ਹੈਗੇ ਆ ਇਸ ਟੀਮ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਇਹ ਟੀਮ ਵੱਡੀ ਹੋਵੇ, ਵੱਧ ਤੋਂ ਵੱਧ ਇਸ ਦੇ ਨਾਲ ਜੁੜਨ, ਕਿਉਂਕਿ ਮਸਲਾ ਬਹੁਤ ਗੰਭੀਰ ਹੈ। ਇਹ ਇੱਥੋਂ ਤੱਕ ਨਹੀਂ ਖੜਨਾ ਜਾਂ ਆਪਾਂ ਇੱਥੋਂ ਤੱਕ ਨਹੀਂ ਰੁਕਣਾ ਵੀ ਇਕੱਲਾ ਆਪਾਂ ਬੁੱਢੇ ਦਰਿਆ ਤੱਕ ਹੀ ਸੀਮਿਤ ਰਹਿਣਾ ਜਾਂ ਬੁੱਢੇ ਦਰਿਆ ਦਾ ਪਾਣੀ ਰੋਕਣਾ। ਜਿੰਨੀਆਂ ਪੰਜਾਬ ਦੀਆਂ ਹਜ਼ਾਰਾਂ ਫੈਕਟਰੀਆਂ ਧਰਤੀ ਹੇਠਾਂ ਜ਼ਹਿਰ ਪਾ ਰਹੀਆਂ, ਉਹ ਵੀ ਰੋਕਣਾ। ਦਰਖਤਾਂ ਨੂੰ ਬਚਾਉਣ ਲਈ ਵੀ ਆਪਾਂ ਮੁਹਿੰਮ ਬਰਾਬਰ ਚਲਾਉਣੀ ਆ, ਮਾਂ ਬੋਲੀ ਨੂੰ ਬਚਾਉਣ ਲਈ ਮੁਹਿੰਮ ਵੀ ਆਪਾਂ ਬਰਾਬਰ ਚਲਾਉਣੀ ਆ। ਸੋ ਤੁਸੀਂ ਬਹੁਤ ਵਧੀਆ ਕੰਮ ਕਰਨਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਮਹਾਪੰਚਾਇਤ ਬਣਾਈ ਆ ਤੇ ਅਸੀਂ ਜਿਹੜੇ ਪੰਜਾਬ ਦੇ ਸਾਰੇ ਸਾਂਝੇ ਮਸਲੇ ਨੇ, ਮੁੱਦੇ ਨੇ, ਉਹਨਾਂ ਤੇ ਲੜ ਰਹੇ ਆ, ਲਾਮਬੰਦੀ ਕਰ ਰਹੇ ਆ ਤੇ ਪੂਰਾ ਜਿਹੜਾ ਸਾਡਾ ਇਹ ਮੈਂ ਕਹਿੰਦਾ ਘੇਰਾ ਹੈ, ਇਹ ਸਾਰੇ ਪੰਜਾਬ 'ਚ ਹੋਣਾ ਚਾਹੀਦਾ। ਬਹੁਤ ਬੰਦੇ ਬੈਠੇ ਆ ਪੰਜਾਬ ਦੇ ਵਿੱਚ ਲੜਨ ਵਾਲੇ, ਦਰਦ ਰੱਖਣ ਵਾਲੇ, ਚਿੰਤਾ ਕਰਨ ਵਾਲੇ। ਲੋੜ ਆ ਉਹਨਾਂ ਨੂੰ ਮਿਲਣ ਦੀ, ਲੋੜ ਆ ਉਹਨਾਂ ਨੂੰ ਸਾਥ ਦੇ ਕੇ ਨਾਲ ਤੋਰਨ ਦੀ ਵੀ ਆਓ ਭਾਈ ਤੁਰੋ। ਲੋਕ ਤੁਰਨ ਨੂੰ ਤਿਆਰ ਨੇ, ਪਰ ਲੋਕ ਭਾਲਦੇ ਕਿ ਸਾਡੇ ਨਾਲ ਕੋਈ ਬੰਦਾ ਖੜ ਜਾਏ। ਸੋ ਬੇਨਤੀ ਇੰਨੀ ਆ ਵੀ ਤੁਸੀਂ ਵੱਧ ਤੋਂ ਵੱਧ ਹੋਰ ਵੀ ਆਪਾਂ ਅਗਲੀਆਂ ਮੀਟਿੰਗਾਂ 'ਚ ਵੱਡੇ ਇਕੱਠ ਰੱਖੀਏ, ਪਿੰਡਾਂ 'ਚ ਅਸੀਂ ਆਵਾਂਗੇ। ਅਸੀਂ ਉਦੋਂ ਵੀ ਦੇਖਿਆ ਇੱਥੇ ਜਦੋਂ ਧਰਨੇ ਬੈਠੇ ਆ, ਪਹਿਲਾਂ ਅਸੀਂ ਬੰਦੇ ਗਿਣਤੀ ਦੇ ਆਏ, ਜਦੋਂ ਪਿੰਡਾਂ 'ਚ ਗਏ ਤਾਂ ਲੋਕਾਂ ਨੇ ਆਉਣਾ ਸ਼ੁਰੂ ਕਰਤਾ। ਇੱਥੋਂ ਇੰਟੈਲੀਜੈਂਸ ਚੀਫ ਦੀ ਸੀਆਈਡੀ ਦੀ ਰਿਪੋਰਟ ਜਾਂਦੀ ਹੈ ਸਰਕਾਰਾਂ ਤੱਕ ਤੇ ਲੋਕ ਉੱਠ ਖੜੇ ਹੋਏ। ਇਸੇ ਕਰਕੇ ਸਰਕਾਰ ਉਹ ਦਬੀ ਸੀਗੀ ਵੀ ਲਿਫਾਫਾ ਨਹੀਂ ਪਾਉਂਦੇ ਸੀ, ਪਤਾ ਸੀ ਵੀ ਲੋਕ ਪਿੰਡਾਂ ਦੇ ਉੱਠਣਗੇ। ਹੁਣ ਵੀ ਜੇ ਸਰਕਾਰ ਨੂੰ ਲੱਗੂਗਾ ਵੀ ਹਾਂ ਇਹ ਪੂਰਾ ਪੰਜਾਬ ਉੱਠੂਗਾ ਪਾਣੀ ਦੇ ਮਸਲੇ ਤੇ, ਬੁੱਢੇ ਦਰਿਆ ਦੇ ਮਸਲੇ ਤੇ, ਸਤਲੁਜ ਦੇ ਮਸਲੇ ਤੇ, ਕਾਲੇ ਪਾਣੀ ਦੇ ਮਸਲੇ ਤੇ, ਤਾਂ ਸਰਕਾਰ ਨੇ ਉਦੋਂ ਪਹਿਲਾਂ ਪਹਿਲਾਂ ਇਹ ਜਿੰਨੀਆਂ ਗੈਰ ਕਾਨੂੰਨੀ ਤੌਰ ਤੇ ਉੱਥੇ ਉਹਨਾਂ ਰੰਗਣ ਦੀਆਂ ਫੈਕਟਰੀਆਂ ਕਾਰਖਾਨੇ ਲੱਗੇ ਨੇ, ਬੰਦ ਕਰਨਗੇ, ਜੋ ਮਰਜ਼ੀ ਹੱਲ ਕਰਨ। ਆਪਾਂ ਹੁਣ ਉਹ ਨਹੀਂ ਵੀ ਇਹ ਮੁੱਦਾ ਚੱਕ ਲਿਆ ਜੀ ਤੇ ਮੁੱਦਾ ਅੱਧ ਵਿਚਾਲੇ ਲਮਕ ਗਿਆ ਜੀ, ਉਵੇਂ ਨਹੀਂ ਕਰਨਾ ਚਾਹੀਦਾ। ਸੋ ਅੱਜ ਤਾਂ ਬਹੁਤ ਚਿਰ ਦੇ ਭਾਵੁਕ ਤੁਰੇ ਫਿਰਦੇ ਹਾਂ, ਹਰ ਮੁੱਦੇ ਨੂੰ ਲੈ ਕੇ ਲੋਕਾਂ ਜਾਂਦੇ ਆ ਵੀ ਆਓ ਉੱਠੋ ਯਾਰ। ਹੁਣ ਮੰਨ ਲਓ ਜਿਹੜੇ ਬੰਦੇ ਨੂੰ ਇਹ ਲੱਗਦਾ ਮੈਂ ਘਰੇ ਕੁੰਡਾ ਲਾ ਕੇ ਬਹਿ ਜੂਗਾ, ਮੈਂ ਦਰਵਾਜ਼ਾ ਭੇੜ ਦੂੰਗਾ, ਮੈਂ ਤਾਂ ਬਚ ਜੂੰਗਾ, ਕਿਵੇਂ ਬਚੋਗੇ?
ਹੁਣ ਪਾਣੀ ਤਾਂ ਤੁਸੀਂ ਹਰ ਵੇਲੇ ਵਰਤਦੇ ਆ, ਆਪਾਂ ਆਟਾ ਗੁੰਨਦੇ ਆ ਤਾਂ ਪਾਣੀ, ਦਾਲ ਸਬਜ਼ੀ ਬਣਾਉਂਦੇ ਆ ਤਾਂ ਪਾਣੀ, ਪੀਂਦੇ ਆ ਤਾਂ ਪਾਣੀ, ਪਸ਼ੂਆਂ ਨੂੰ ਪਿਆਉਂਦੇ ਆ ਤਾਂ ਪਾਣੀ, ਕਿਸੇ ਚੌਵੀ ਘੰਟੇ ਪਾਣੀ ਵਰਤਦੇ ਆ। ਤੇ ਉਹ ਪਾਣੀ ਸਾਨੂੰ ਜ਼ਹਿਰ ਦੇ ਰਿਹਾ, ਉਹ ਪਾਣੀ ਕੈਂਸਰ ਦੇ ਰਿਹਾ, ਕਾਲੇ ਪੀਲੀਏ ਦੇ ਰਿਹਾ, ਕਿਡਨੀਆਂ ਲਾ ਰਿਹਾ, ਗੁਰਦੇ ਖਤਮ ਕਰ ਰਿਹਾ, ਮਾਰ ਰਿਹਾ, ਤਾਂ ਬਚੋ ਕਿਵੇਂ? ਸੋ ਇਹਦੇ ਨਾਲੋਂ ਬਿਹਤਰ ਆ ਕਿ ਅਸੀਂ ਘਰਾਂ 'ਚ ਬੈਠਣ ਦੀ ਬਜਾਏ ਘਰੋਂ ਨਿਕਲ ਕੇ ਲੜੀਏ, ਸੰਘਰਸ਼ ਕਰੀਏ। ਆਓ ਆਪਾਂ ਤੁਹਾਡੇ ਨਾਲ ਬੇਨਤੀ ਹੈ ਜੀ, ਸਾਨੂੰ ਦਸ ਪੰਦਰਾਂ ਮਿੰਟ ਸਾਨੂੰ ਦਿਓ, ਤੁਸੀਂ ਉਸ ਤੋਂ ਬਾਅਦ ਜਾਣਾ ਵੀ ਹੈ। ਸਾਡੇ ਕੋਲ ਜਿਹੜੇ ਵੀ ਬੰਦੇ ਦਿਲੋਂ ਚਾਹਵਾਨ ਹੈ, ਲੜਨਾ ਚਾਹੁੰਦੇ ਆ, ਸੰਘਰਸ਼ ਪਾਉਣਾ ਚਾਹੁੰਦੇ ਆ, ਉਹ ਆਪਦੇ ਤਨੋਂ ਮਨੋਂ ਸਾਡਾ ਸਾਥ ਦਿਓ। ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।